ਅੱਜ CT University ਵੱਲੋਂ ਗੁਰੂ ਨਾਨਕ ਸਟੇਡੀਅਮ ਲੁਧਿਆਣਾ ਦੇ ਸਾਹਮਣੇ ਰੱਖ ਬਾਗ ਦੇ ਬਾਹਰ ਬਹੁਤ ਵੱਡਾ ਪ੍ਰੋਗਰਾਮ ਰੱਖਿਆ ਗਿਆ। ਇਸ ਪ੍ਰੋਗਰਾਮ ਵਿੱਚ ਲੁਧਿਆਣੇ ਦੇ ਕਈ ਸਕੂਲਾਂ, ਕਾਲਜਾਂ ਅਤੇ ਸਮਾਜਿਕ ਸੰਸਥਾਵਾਂ ਦੇ ਮੈਂਬਰਾਂ ਨੇ ਭਾਗ ਲਿਆ। ਇਹ ਪ੍ਰੋਗਰਾਮ ਲੁਧਿਆਣੇ ਦੇ ਵਿੱਚ ਇੱਕ ਮਿਸਾਲ ਪੇਸ਼ ਕੀਤੀ। ਇਸ ਪ੍ਰੋਗਰਾਮ ਨੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿ ਕੇ ਖੇਡਾਂ ਦੇ ਨਾਲ ਜੁੜਨ ਦੇ ਲਈ ਅਤੇ ਆਪਣੇ ਸਰੀਰ ਦਾ ਧਿਆਨ ਰੱਖਣ ਦੇ ਲਈ ਬਹੁਤ ਵਧੀਆ ਕੰਮ ਕੀਤਾ ਇਸ ਪ੍ਰੋਗਰਾਮ ਨੇ। ਆਓ ਦੇਖਦੇ ਹਾਂ ਜੀ।
ਸਾਰੇ ਜਿਹੜੇ ਖੜੇ ਨੇ, ਉਹਨਾਂ ਦੇ ਨੱਚਣ ਨੂੰ ਜਿੰਨੇ ਵੀ ਤੁਸੀਂ ਪਹੁੰਚੇ ਹੋ, ਚਾਹੇ ਸਕੂਲਾਂ ਦੇ ਬੱਚੇ ਨੇ, ਚਾਹੇ ਉਹਨਾਂ ਦੇ ਮੰਮੀ ਪਾਪਾ ਨੇ, ਸਾਰਿਆਂ ਦੇ ਲਈ ਮੌਕਾ ਅੱਜ ਦੀ ਇਸ ਸਵੇਰ ਨੂੰ ਖੂਬਸੂਰਤ ਬਣਾਉਣ ਦਾ। ਇੰਜੋਏ ਕਰੋ, ਨਜ਼ਾਰੇ ਲਓ, ਨੱਚੋ, ਟੱਪੋ ਤੇ ਗਾਓ। ਵਾਹ ਜੀ ਵਾਹ, ਸਾਗਰ ਲਈ।
1, 2, 3, go!
ਬੱਚੇ ਨਿਕੇਤਨ ਸਕੂਲ ਵਾਲੇ 11ਵੀਂ ਪੇਪਰ ਮੈਨੂੰ ਬੋਲਿਆ ਕਿ ਕੰਮ ਉਹਨਾਂ ਨੇ
ਹੁਣ ਇਹੀ ਚੀਜ਼ ਆਪਾਂ ਗਾਣੇ ਦੇ ਨਾਲ ਕਰਾਂਗੇ, ਰਾਈਟ? ਆਵਾਜ਼ ਨਹੀਂ ਆ ਰਹੀ? Very good. Music.
Come on भाई, जोरदार तालियां बच्चों के लिए।
Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਪਹੁੰਚੇ ਹਾਂ ਸ਼ਹਿਰ ਲੁਧਿਆਣਾ ਦੇ ਵਿੱਚ। CT University ਵੱਲੋਂ ਇੱਕ ਇੱਥੇ ਬਹੁਤ ਵੱਡਾ ਪ੍ਰੋਗਰਾਮ ਕਰਾਇਆ ਗਿਆ ਹੈ। ਇਸ ਪ੍ਰੋਗਰਾਮ ਦਾ ਨੇਮ ਹੈਗਾ ਜੀ ਯੁੱਧ ਨਸ਼ਿਆਂ ਵਿਰੁੱਧ। ਸੋ ਆਓ ਇਸ ਯੂਨੀਵਰਸਿਟੀ ਦੇ ਡਾਇਰੈਕਟਰ ਅਮਨਦੀਪ ਸਿੰਘ ਤਾਂਗੜੀ ਸਾਹਿਬ ਤੋਂ ਇਸ ਬਾਰੇ ਜਾਣਦੇ ਹਾਂ। ਜੀ ਤਾਂਗੜੀ ਸਾਹਿਬ, ਇਹ ਜਿਹੜਾ ਪ੍ਰੋਗਰਾਮ ਹੈ, ਇਹ ਕਿਵੇਂ ਉਲੀਕਿਆ ਗਿਆ ਜੀ?
ਸਰ, ਵਾਓ ਦਾ ਮਤਲਬ ਵੀਕਐਂਡ ਵੈਲਨੈਸ, ਤੇ ਅਸੀਂ ਹਰ ਸਾਲ ਇਹ ਇਵੈਂਟ ਕਰਾਉਂਦੇ ਹਾਂ। ਇਵਨ ਕਿ ਪਿੱਛੇ ਜਿਹੇ ਜਲੰਧਰ ਵਿੱਚ ਵੀ ਕਰਾਇਆ ਸੀ ਹਫ਼ਤਾ 10 ਦਿਨ ਪਹਿਲਾਂ, ਐਂਡ ਲੁਧਿਆਣੇ ਰੱਖ ਬਾਗ ਵੀ ਅਸੀਂ ਕਾਫੀ ਵਾਰ ਕਰਵਾਇਆ ਹੈਗਾ। ਔਰ ਇਹਦਾ ਮੇਨ ਮਕਸਦ ਤੁਸੀਂ ਦੇਖ ਸਕਦੇ ਹੋ, ਯੁੱਧ ਨਸ਼ਿਆਂ ਵਿਰੁੱਧ। ਔਰ ਇਹਦਾ ਮਤਲਬ ਇਹ ਹੈ ਕਿ ਲੋਕਾਂ ਦੀ ਸਿਹਤ ਬਹੁਤ ਵਧੀਆ ਰਹੇ। ਔਰ ਅਸੀਂ ਇਹ CSR, corporate social responsibility ਦੇ ਅੰਡਰ ਕਰਦੇ ਹਾਂ। ਸਾਡੇ ਜੋ MD and pro chancellor ਨੇ, very youngest man, doctor Manveer Singh ji and vice chairman Harpreet Singh ji, ਉਹਨਾਂ ਦੀ ਰਹਿਨਮਾਈ ਹੇਠ, ਉਹਨਾਂ ਦੀ ਗਾਈਡੈਂਸ ਦੇ ਅੰਡਰ ਅਸੀਂ ਇੱਦਾਂ ਦੇ ਇਵੈਂਟ ਕਰਦੇ ਰਹਿੰਦੇ ਹਾਂ, ਸੋ that ਕਿ ਜੇ ਅਸੀਂ ਐਜੂਕੇਸ਼ਨ ਦੇ ਨਾਲ ਨਾਲ ਸਮਾਜ ਨੂੰ ਅੱਛੀ ਤੇ ਸਹੀ ਸੇਧ ਦਿੱਤੀ ਜਾਵੇ ਯੰਗੈਸਟ ਪੀੜ੍ਹੀ ਨੂੰ।
ਡਾਕਟਰ ਸਾਹਿਬ, ਇੱਕ ਹੋਰ ਚੀਜ਼ ਦੇਖੀ ਗਈ ਜੀ, ਇੱਥੇ ਤਕਰੀਬਨ ਮੈਨੂੰ ਲੱਗਦਾ ਲੁਧਿਆਣੇ ਦਾ ਕੋਈ ਵੀ ਸਕੂਲ ਨਹੀਂ ਹੋਊਗਾ ਜਿਹੜਾ ਇੱਥੇ ਆਪਣੀ ਟੀਮ ਲੈ ਕੇ ਆਇਆ, ਤੇ ਸਾਰੇ ਸਕੂਲਾਂ ਦੇ ਬੱਚਿਆਂ ਨੇ ਬੜਾ ਵਧੀਆ ਪਰਫਾਰਮ ਕੀਤਾ ਹੈ। ਕੀ ਇਹ ਸਕੂਲਾਂ ਨੇ ਮਤਲਬ ਤੁਹਾਨੂੰ ਆਪ ਅਪਰੋਚ ਕੀਤਾ ਜਾਂ ਕਿਵੇਂ ਤੁਸੀਂ ਇਹ ਸਕੂਲਾਂ ਤੱਕ ਕਿਵੇਂ ਬੱਚਿਆਂ ਨੂੰ?
ਜੀ ਬਿਲਕੁਲ, ਕਿਉਂਕਿ ਹਰ ਸਾਲ ਅਸੀਂ ਇੱਧਰ ਇਵੈਂਟ ਕਰਵਾਉਂਦੇ ਹਾਂ ਤੇ ਬੱਚਿਆਂ ਨੂੰ ਜਦੋਂ ਪਤਾ ਲੱਗਦਾ, ਲੁਧਿਆਣੇ ਵਾਸੀਆਂ ਨੂੰ ਜਦੋਂ ਪਤਾ ਲੱਗਦਾ ਕਿ CT University police ਦੇ ਨਾਲ ਮਿਲ ਕੇ ਔਰ ਬਹੁਤ ਸਾਰੀਆਂ ਅਕੈਡਮੀਆਂ, ਸਕੂਲਾਂ ਦੇ ਨਾਲ ਮਿਲ ਕੇ ਇਵੈਂਟ ਕਰਾਉਂਦੀ ਆ, ਔਰ ਇਹਦਾ ਜੋ ਮੋਟਿਵ ਹੈ ਬਹੁਤ ਅੱਛਾ ਹੈ ਯੰਗੈਸਟ ਪੀੜ੍ਹੀ ਲਈ, ਠੀਕ ਹੈ ਨਾ, ਔਰ ਅਸੀਂ ਪੰਜਾਬ ਦੇ ਲਈ। ਔਰ ਈਵਨ ਕਿ ਸਕੂਲ ਵਾਲੇ ਖੁਦ ਅਪਰੋਚ ਕਰਦੇ ਨੇ, ਲੁਧਿਆਣੇ ਵਾਸੀ ਖੁਦ ਅਪਰੋਚ ਕਰਦੇ ਨੇ, ਉਮੀਦ ਰੱਖਦੇ ਨੇ ਕਿ ਵਾਓ ਵੀਕਐਂਡ ਵੈਲਨੈਸ ਇਵੈਂਟ ਕਦੋਂ ਹੋ ਰਿਹਾ ਤੇ ਕਦੋਂ ਹੋਏਗਾ। ਤੇ ਇਸ ਲਈ ਇਹ ਵਾਓ ਵੀਕਐਂਡ ਵੈਲਨੈਸ ਹਰ ਸਾਲ ਹੋਏਗਾ ਔਰ ਇਹਦਾ ਜੋ ਮੇਨ ਮਕਸਦ ਹੈ ਯੁੱਧ ਨਸ਼ਿਆਂ ਵਿਰੁੱਧ ਔਰ ਲੁਧਿਆਣੇ ਵਾਸੀਆਂ ਦੀ ਸਿਹਤ ਨੂੰ ਅੱਛੀ ਬਣਾਈ ਰੱਖਣਾ ਔਰ ਬੱਚਿਆਂ ਨੂੰ ਚੰਗੀ ਸੇਧ ਦੇਣਾ। ਮੈਂ ਸਾਰੀ ਯੂਨੀਵਰਸਿਟੀ ਵੱਲੋਂ, ਸਾਡੀ ਯੂਨੀਵਰਸਿਟੀ ਦੇ ਬਿਹਾਫ ਤੇ ਸਾਰੀਆਂ ਅਕੈਡਮੀਆਂ, ਚਾਹੇ ਮੈਂ ਡੀਕੈਥਲਨ ਦੀ ਗੱਲ ਕਰਾਂ ਜਾਂ ਮੈਂ ਭੰਗੜਾ ਅਕੈਡਮੀ ਦੀ ਗੱਲ ਕਰਾਂ ਜਾਂ ਜਿਮ ਦੀ ਗੱਲ ਕਰਾਂ ਜਾਂ ਮੈਂ ਸਕੂਲ ਦੀ ਗੱਲ ਕਰਾਂ, ਔਰ ਬਕਾਇਦਾ ਸਾਡੇ ਸੁਦਾਗਰ ਸਾਹਿਬ ਜੋ ਬਤੌਰ ਸਰਪੰਚ ਰਸੂਲਪੁਰ ਨੇ, ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਬਹੁਤ ਅੱਛੇ ਕੰਮ ਕੀਤੇ ਨੇ। ਇਹ ਵੀ ਵਾਓ ਵੀਕਐਂਡ ਵੈਲਨੈਸ ਦੇ ਵਿੱਚ ਹਿੱਸਾ ਲੈ ਰਹੇ ਨੇ ਤਾਂ ਕਿ ਜੋ ਅੱਛੀ ਸੇਧ ਮਿਲੇ। ਔਰ ਈਵਨ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਡੇਹਲੋਂ ਅਤੇ ਅਹਿਮਦਗੜ੍ਹ ਦੇ ਵਿੱਚ ਬਹੁਤ ਟੌਪ ਦੇ ਸਕੂਲ ਨੇ CBSE ਦੇ, ਜਿਨ੍ਹਾਂ ਦੇ ਚੇਅਰਮੈਨ ਨੇ ਡਾਕਟਰ SP ਸੋਬਤ ਸਾਹਿਬ, ਜੋ ਵੀ ਇੱਥੇ ਹਾਜ਼ਰ ਹੋਏ ਨੇ, ਉਹਨਾਂ ਨੇ ਵੀ ਆਪਣੀ ਹਾਜ਼ਰੀ ਇੱਥੇ ਲਗਵਾਈ ਹੈ। ਉਹਨਾਂ ਨੇ ਵੀ ਹਿੱਸਾ ਲਿਆ ਕਿ ਨਸ਼ਿਆਂ ਦੇ ਵਿਰੁੱਧ ਇੱਕ ਕਦਮ ਚੁੱਕਿਆ ਜਾਵੇ ਔਰ ਬੱਚਿਆਂ ਨੂੰ ਅੱਛੀ ਤੇ ਅੱਛੀ ਸੇਧ ਦਿੱਤੀ ਜਾਵੇ। Thank you.
ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਜੀ। ਮੈਨੂੰ ਲੱਗਦਾ ਸਾਰੇ ਪੰਜਾਬ ਦੇ ਵਿੱਚ ਹੀ ਇਦਾਂ ਦੇ ਫੰਕਸ਼ਨ ਹੋਣੇ ਚਾਹੀਦੇ ਨੇ। ਅਸੀਂ ਨਵੀਂ ਪੀੜ੍ਹੀ ਨੂੰ ਇੱਕ ਚੰਗੇ ਪਾਸੇ ਨਾਲ ਜੋੜੀਏ। ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਏ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਜੀ?
ਇਹ ਜਿਹੜਾ ਫੰਕਸ਼ਨ ਆ, ਬਹੁਤ ਵਧੀਆ ਮਹਿਸੂਸ ਹੋਇਆ, ਕਿਉਂਕਿ CT University ਹਰ ਸਾਲ ਦੀ ਤਰ੍ਹਾਂ ਕਰਾ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਇਹ ਜ਼ਰੂਰੀ ਆ ਬੱਚਿਆਂ ਨੂੰ ਚੰਗੀ ਸੇਧ ਦੇਣਾ। ਬੱਚੇ ਦੇਸ਼ ਦਾ ਭਵਿੱਖ ਆ, ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ। ਸਾਡਾ ਫਰਜ਼ ਆ ਬੱਚਿਆਂ ਨੂੰ ਚੰਗੇ ਰਸਤੇ ਤੇ ਪਾਉਣ ਲਈ ਇਹੋ ਜਿਹੇ ਫੰਕਸ਼ਨ ਕਰਾਉਣੇ ਚਾਹੀਦੇ ਆ। ਮੈਂ ਸ੍ਰੀ ਅਮਨਦੀਪ ਤਾਂਗੜੀ ਡਾਇਰੈਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਵਧੀਆ ਫੰਕਸ਼ਨ ਕਰਾਇਆ। ਧੰਨਵਾਦ, ਜੈ ਹਿੰਦ।
ਸੋ ਇਹ ਸਨ ਜੀ ਇੰਸਪੈਕਟਰ ਸੁਦਾਗਰ ਅਲੀ ਜੀ, ਹੁਣ ਮੌਜੂਦਾ ਸਰਪੰਚ ਨੇ। ਹੁਣ ਅਸੀਂ ਕਮਲ ਭਾਟੀਆ ਜੀ ਦੇ ਨਾਲ ਗੱਲ ਕਰਾਂਗੇ। ਚਾਹ ਦੀ ਪਿਆਲੀ ਇਹਨਾਂ ਦਾ ਬਹੁਤ ਵੱਡਾ ਨੇਮ ਹੈ ਜੀ। ਆਓ ਅਸੀਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ ਜੀ।
ਸੋ ਪਹਿਲੇ ਤਾਂ ਮੈਂ Bharat News ਵਾਲਿਆਂ ਦਾ, ਸਰ ਦਾ, ਕ੍ਰਾਈਮ ਟਰੈਕਰਸ ਦਾ, ਸਾਰੇ ਮੇਰੇ ਮੀਡੀਆ ਦੇ ਭਰਾਵਾਂ ਦਾ, SK Khanna ਸਾਹਿਬ ਦਾ, ਸਭ ਦਾ ਸਵਾਗਤ ਕਰਦਾ ਹਾਂ। ਪਹਿਲੇ ਤਾਂ ਮੈਂ ਇਹ ਕਹਾਂਗਾ ਵਾਓ, ਵਾਓ ਦਾ ਮਤਲਬ ਵੀਕਐਂਡ ਆਫ ਵੈਲਨੈਸ। ਇਹ ਚੀਜ਼ ਜਿਹੜੀ ਹੈ ਕਿ ਹਰ ਸਾਲ CT University ਦੇ ਝੋਲੀ ਪੈਂਦੀ ਹੈ। CT University ਇਸ ਨੂੰ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਹੁਣ ਇੱਕ ਨਾਮ ਦਿੱਤਾ ਗਿਆ ਜੋ ਕਿ ਪੰਜਾਬ ਸਰਕਾਰ ਨੇ ਦਿੱਤਾ ਹੈ। ਇਹ ਹਰ ਸਾਲ CT University ਯੁੱਧ ਨਸ਼ਿਆਂ ਦੇ ਵਿਰੁੱਧ ਕਰਦੀ ਰਹਿੰਦੀ ਹੈ। ਇਹ ਬਹੁਤ ਵੱਡਾ ਉਪਰਾਲਾ ਹੈ। ਮੈਨੂੰ ਅੱਜ ਇੱਥੇ ਆ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਉਸ ਚੀਜ਼ ਦੇ ਇਤਿਹਾਸਿਕ ਦੌਰ ਦੇ ਅਸੀਂ ਮੈਂਬਰ ਬਣੇ ਹਾਂ, ਗਵਾਹ ਬਣੇ ਹਾਂ ਕਿ ਅੱਜ ਅਸੀਂ CT University ਨੇ ਇਹ ਉਪਰਾਲਾ ਕੀਤਾ ਜੀ। ਬਹੁਤ ਬਹੁਤ ਧੰਨਵਾਦ ਜੀ।
ਅਹਿਮਦਗੜ੍ਹ ਇਲਾਕੇ ਦੇ ਕਈ ਸਕੂਲਾਂ ਦੇ ਚੇਅਰਮੈਨ ਡਾਕਟਰ ਸੁਰਿੰਦਰ ਸਿੰਘ ਜੀ, ਸੁਰਿੰਦਰਪਾਲ ਜੀ ਸੋਫਤ ਜੀ ਸਾਡੇ ਦਰਮਿਆਨ ਨੇ। ਆਓ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ।
ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ CT University ਦੇ ਡਾਇਰੈਕਟਰ ਡਾਕਟਰ ਅਮਨਦੀਪ ਤਾਂਗੜੀ ਦਾ, ਜਿਨ੍ਹਾਂ ਨੇ ਇਹ ਉੱਦਮ ਕੀਤਾ, ਸਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ ਔਰ ਸਮਾਜ ਦੇ ਵਿੱਚ ਇੱਕ ਬਹੁਤ ਹੀ ਵਧੀਆ ਮੈਸੇਜ ਦਿੱਤਾ ਯੁੱਧ ਨਸ਼ਿਆਂ ਵਿਰੁੱਧ। ਔਰ ਇਹ ਮੈਸੇਜ ਦੇਣ ਲਈ ਵੀ ਉਹਨਾਂ ਨੇ ਬੱਚਿਆਂ ਦੀ ਚੋਣ ਕੀਤੀ ਖਾਸ ਤੌਰ ਤੇ, ਕਿਉਂਕਿ ਸਕੂਲੀ ਬੱਚੇ ਹਾਜ਼ਰ ਸੀ। ਜਦੋਂ ਵੀ ਕੋਈ ਚੇਂਜ ਆਪਾਂ ਦੇਸ਼ ਦੇ ਵਿੱਚ ਲਿਆਉਣੀ ਆ ਤਾਂ ਉਹਦੀ ਸ਼ੁਰੂਆਤ ਆ ਜਿਹੜੀ ਉਹ ਸਕੂਲੀ ਬੱਚਿਆਂ ਤੋਂ ਹੁੰਦੀ ਆ। ਔਰ ਇਸ ਮੈਸੇਜ ਨੂੰ Bharat News ਤੇ ਕ੍ਰਾਈਮ ਟਰੈਕਰ ਦੇ ਜ਼ਰੀਏ ਇਹ ਜਿਹੜਾ ਵੱਖ-ਵੱਖ ਲੋਕਾਂ ਤੱਕ ਪਹੁੰਚਾਇਆ ਜਾਏਗਾ। ਇਹਦੇ ਨਾਲ ਇਹ ਮੈਸੇਜ ਹੋਰ ਵੀ ਮਾਸ ਮੀਡੀਆ ਦਾ ਰੂਪ ਲੈ ਕੇ ਮਤਲਬ ਹੋਰ ਵੀ ਵਧੀਆ ਤਰੀਕੇ ਨਾਲ ਲੋਕਾਂ ਤੱਕ ਪਹੁੰਚੇਗਾ। ਉਮੀਦ ਹੈ ਕਿ ਇਸ ਤਰ੍ਹਾਂ ਦੇ ਫੰਕਸ਼ਨ ਇਹ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਕਰਾਉਂਦੇ ਰਹਿਣਗੇ। ਧੰਨਵਾਦ।
ਪੰਚਾਇਤ ਸਕੱਤਰ ਪ੍ਰਵੀਨ ਗੁਪਤਾ ਜੀ, ਇੱਕ ਮਿੰਟ ਦੇ ਲਈ ਇਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਜੀ। ਪੰਚਾਇਤ ਸਕੱਤਰ ਰਸੂਲਪੁਰ ਤੋਂ ਪ੍ਰਵੀਨ ਗੁਪਤਾ ਜੀ।
ਬਹੁਤ ਬਹੁਤ ਧੰਨਵਾਦ ਜੀ ਅਮਨਦੀਪ ਤਾਂਗੜੀ ਜੀ, CT University. ਇਹਨਾਂ ਨੇ ਜਿਹੜਾ ਅੱਜ ਪ੍ਰੋਗਰਾਮ ਰੱਖਿਆ, ਸਾਡੇ ਵੱਲੋਂ ਪਿੰਡਾਂ ਦੇ ਵਿੱਚ ਵੀ ਪੰਜਾਬ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਰੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ। ਉਹਦੀ ਲੜੀ ਤਹਿਤ ਹੀ ਅੱਜ CT University ਨੇ ਸਮਾਜਿਕ ਜਥੇਬੰਦੀਆਂ ਨਾਲ ਮਿਲ ਕੇ ਇੱਥੇ ਇੱਕ ਜਾਗਰੂਕਤਾ ਕੈਂਪ ਲਾਇਆ ਤੇ ਸਾਨੂੰ ਉਹਦਾ ਹਿੱਸਾ ਬਣਾਇਆ। ਲੋਕਾਂ ਨੂੰ, ਬੱਚਿਆਂ ਨੂੰ ਬਹੁਤ ਵਧੀਆ ਸੇਧ ਮਿਲੀ। ਬਹੁਤ ਬਹੁਤ ਧੰਨਵਾਦ।